ਸੋ ਸਾਰੇ ਹੀ ਮਸੀਹ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਸੋ ਅੱਜ ਤੁਹਾਡੇ ਨਾਲ ਗੱਲਾਂ ਕਰਨਾ ਚਾਹੁੰਦਾ, ਵਿੱਚ ਵਚ- ਵਚਨ ਦੀ ਵੀ ਗੱਲ ਕਰਾਂਗੇ, ਉਹ ਪਲੱਸ ਜੋ ਪਿੱਛੇ ਸਮੇਂ ਦੇ ਵਿੱਚ ਹੋ ਰਿਹਾ ਹੈ ਉਹਦੇ ਬਾਰੇ ਵੀ ਗੱਲ ਕਰਾਂਗੇ। ਸੋ ਜਿਸ ਤਰ੍ਹਾਂ ਲਿਖਿਆ ਹੈ ਕਿ ਜਿੱਥੇ ਇੱਕ ਜਾਂ ਦੋ ਮੇਰੇ ਨਾਮ ਵਿੱਚ ਪ੍ਰਭੂ ਯਿਸੂ ਮਸੀਹ ਨਾਲ ਇਕੱਠੇ ਹੁੰਦੇ ਨੇ ਤੇ ਉੱਥੇ ਮੈਂ ਹਾਜ਼ਰ ਹੁੰਦਾ ਹਾਂ। ਕਿ ਜਦੋਂ ਵੀ ਅਸੀਂ ਦੋ ਜਾਂ ਤਿੰਨ ਪਰਸਨ ਇਕੱਠੇ ਹੋ ਕੇ ਪ੍ਰਭੂ ਦਾ ਨਾਮ ਲੈਂਦੇ ਤੇ ਉੱਥੇ ਪ੍ਰਭੂ ਦਾ ਆਤਮਾ, ਪਵਿੱਤਰ ਆਤਮਾ ਉੱਥੇ ਹੁੰਦਾ ਤੇ ਪ੍ਰਭੂ ਦੀ ਹਜ਼ੂਰੀ ਵੀ ਉੱਥੇ ਹੁੰਦੀ ਹੈ। ਪਿਛਲੇ ਸਮੇਂ ਦੇ ਵਿੱਚ ਉਨੱਤੀ ਦਸੰਬਰ ਨੂੰ ਜਦੋਂ ਕ੍ਰਿਸਮਸ ਰਾਜ ਪੱਧਰੀ ਤੇ ਮਨਾਇਆ ਗਿਆ, ਠੀਕ ਹੈ ਜੀ, ਉੱਥੇ ਸਾਡੇ ਸਤਿਕਾਰਯੋਗ ਅਪੋਸਟਲ ਅੰਕੁਰ ਨਰੂਲਾ ਜੀ ਆਏ ਤੇ ਲੱਖਾਂ ਦੇ ਲੋਕ ਉੱਥੇ ਆਏ ਹੋਏ ਸੀ। ਇੰਨੀ ਠੰਡ ਵਿੱਚ, ਜਿਸ ਤਰ੍ਹਾਂ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ, ਤੇ ਬੜੇ ਲੋਕੀ ਉੱਥੇ ਠੰਡ ਵਿੱਚ ਬੈਠ ਕੇ ਵਚਨ ਸੁਣ ਰਹੇ ਹੋਏ ਸੀ ਔਰ ਜਿਹੜਾ ਅਭਿਸ਼ੇਕ ਹੈ, ਬਹੁਤ ਜ਼ਬਰਦਸਤ ਅਭਿਸ਼ੇਕ ਸੀ। ਜਦੋਂ ਤੱਕ ਐਂਡ ਤੱਕ ਆਮੀਨ ਨਹੀਂ ਕੀਤਾ ਗਿਆ, ਉਦੋਂ ਤੱਕ ਲੋਕੀ ਉੱਥੋਂ ਇੱਕ ਵੀ ਜਿਹੜਾ ਲੋਕੀ ਉੱਥੋਂ ਉੱਠ ਕੇ ਨਹੀਂ ਗਿਆ। ਹਰ ਇੱਕ ਪਰਸਨ ਨੇ, ਠੀਕ ਹੈ ਜੀ, ਪੂਰਾ ਪ੍ਰਚਾਰ ਨੂੰ ਸੁਣਿਆ, ਠੀਕ ਹੈ ਜੀ, ਪੂਰਾ ਪ੍ਰੋਗਰਾਮ ਦੇਖਿਆ ਤੇ ਜਿਹੜੇ ਗੋਸਪਲ ਸਿੰਗਲ ਸਿੰਗਰ ਜਿਹੜੇ ਆਪਣੇ ਸੌਂਗਸ ਗਾਏ ਗਏ, ਉਹਨਾਂ ਨੂੰ ਵੀ ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਕਹਿ ਲਓ ਉਸਤਤ ਕੀਤੀ ਤੇ ਬੜੇ ਵਧੀਆ ਤਰੀਕੇ ਨਾਲ ਪ੍ਰੋਗਰਾਮ ਹੋਇਆ। ਸੋ ਅੱਜ ਸਾਡੇ ਬ੍ਰਦਰ ਹੀ ਆ ਜਿਹੜੇ ਉਹ ਕਹਿ ਰਹੇ ਸੀ ਵੀ ਜਿਹੜਾ ਇਹ ਪ੍ਰੋਗਰਾਮ ਸੀ ਮਨੁੱਖਾਂ ਦੁਆਰਾ ਰਾਜ ਪੱਧਰੀ ਪ੍ਰੋਗਰਾਮ ਕਰਵਾਇਆ ਗਿਆ ਸੀ। ਤੇ ਬ੍ਰਦਰ ਜੀ, ਪ੍ਰੋਗਰਾਮ ਤੇ ਮਨੁੱਖ ਹੀ ਕਰਵਾਉਣਗੇ, ਕਿਉਂਕਿ ਰਾਜ ਪੱਧਰੀ ਪ੍ਰੋਗਰਾਮ ਕਰਾਉਣ ਵਾਲੇ ਵੀ ਮਨੁੱਖ ਸੀ ਔਰ ਆਰਗੇਨਾਈਜ਼ਰ ਵੀ ਮਨੁੱਖ ਹੀ ਸੀ, ਤੇ ਮਨੁੱਖ ਹੀ ਕਰਾਉਣਗੇ ਤੇ ਉਹ ਫਰਿਸ਼ਤੇ ਦੇ ਉੱਪਰੋਂ ਆ ਕੇ ਕਰਵਾਉਣਾ ਨਹੀਂ ਸੀ ਪ੍ਰੋਗਰਾਮਾਂ ਨੇ। ਉਹ ਦੂਸਰਾ ਉਹਨਾਂ ਦਾ ਆਬਜੈਕਸ਼ਨ ਸੀ ਵੀ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਆਤਮਾ ਨੇ ਉਹਨਾਂ ਨੂੰ ਕਿਹਾ ਵੀ ਉੱਥੇ ਪਰਮੇਸ਼ਵਰ ਦੀ ਹਜ਼ੂਰੀ ਨਹੀਂ ਸੀ। ਜੇ ਪਰਮੇਸ਼ਵਰ ਦੀ ਹਜ਼ੂਰੀ ਹੁੰਦੀ ਤਾਂ ਉੱਥੇ ਦਾ ਰਾਜਾ ਜਿਹੜਾ ਭਗਵੰਤ ਮਾਨ ਉੱਥੇ ਹੁੰਦਾ, ਕਿਉਂਕਿ ਇਹੀ ਗੱਲ ਦਾ ਮੁੱਦਾ ਛਿੜਿਆ ਕਿ ਭਗਵੰਤ ਮਾਨ ਰਾਜਮੱਧੀ ਰਾਜ ਪੱਧਰੀ ਪ੍ਰੋਗਰਾਮ ਵਿੱਚ ਨਹੀਂ ਸੀ ਤੇ ਮੁੱਖ ਮੰਤਰੀ ਹੋਣ ਦੇ ਨਾਤੇ ਉਹਨਾਂ ਦੇ ਬਹੁਤ ਹੀ ਜ਼ਿਆਦਾ ਰੁਝਾਵੇ ਹੁੰਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਉਸ ਦਿਨ ਸਾਨੂੰ ਪਤਾ ਸੀ ਵੀ ਉਹ ਮੀਟਿੰਗ ਦੇ ਵਿੱਚ ਸੀ, ਲੇਕਿਨ ਬਾਕੀ ਸਾਰੀ ਜਿਹੜੀ ਮੇਨ ਲੀਡਰਸ਼ਿਪ ਸਾਰੀ ਹੀ ਉਸ ਦਿਨ ਪ੍ਰੋਗਰਾਮ ਤੇ ਸੀ। ਸੋ ਇਸ ਤਰ੍ਹਾਂ ਦਾ ਹੀ ਮੁੱਦਾ ਛਿੜਿਆ ਹੋਇਆ ਆ। ਤੇ ਮੈਨੂੰ ਇੱਕ ਗੱਲ ਦੀ ਜਿਹੜੀ ਠੇਸ ਲੱਗੀ ਆ, ਉਹ ਇਸੇ ਗੱਲ ਤੇ ਲੱਗੀ ਆ ਕਿ ਵਾਰ-ਵਾਰ ਉਹ ਚਾਰ ਪੰਜ ਵਾਰ ਇੱਕੋ ਹੀ ਵਾਰ ਰਿਪੀਟ, ਉੱਥੇ ਪ੍ਰਭੂ ਦਾ ਜਿਹੜੀ ਹਜ਼ੂਰੀ ਨਹੀਂ ਸੀ, ਕਿਉਂਕਿ ਆਤਮਾ ਨੇ ਉਹਨਾਂ ਦੱਸਿਆ ਹੈ। ਤੇ ਮੈਂ ਉਸ ਬ੍ਰਦਰ ਨੂੰ ਕਹਿੰਦਾ ਕਿ ਤੁਸੀਂ ਪਹਿਲਾਂ ਪੂਰਾ ਪ੍ਰੋਗਰਾਮ ਦੇਖੋ ਔਰ ਪੂਰਾ ਪ੍ਰੋਗਰਾਮ ਦੇਖੋ, ਕਿੰਨੇ ਲੱਖਾਂ ਲੋਕੀ ਉੱਥੇ ਬੈਠੇ ਹੋਏ ਸੀ। ਉਹ ਕੋਈ ਭੀੜ ਨਹੀਂ ਸੀ ਵੀ ਜਿਸ ਤਰ੍ਹਾਂ ਇੱਕ ਸਾਡੇ ਬ੍ਰਦਰ ਨੇ ਕਿਹਾ ਵੀ ਉੱਥੇ ਸਲਮਾਨ ਖਾਨ ਨੂੰ ਦੇਖਣ ਨੂੰ ਜਿੱਦਾਂ ਭੀੜ ਉਮੜ ਹੁੰਦੀ ਆ, ਤੇ ਉੱਦਾਂ ਹੀ ਅੰਕੁਰ ਨਰੂਲਾ ਜੀ ਨੂੰ ਦੇਖਣ ਨੂੰ ਉੱਥੇ ਭੀੜ ਉਮੜੀ ਸੀ। ਉੱਥੇ ਭੀੜ ਨਹੀਂ ਉਮੜੀ ਉਮੜੀ ਸੀ, ਉੱਥੇ ਜਿਹੜੇ ਮਸੀਹ ਲੋਕੀ ਪ੍ਰਭੂ ਦਾ ਵਚਨ ਸੁਣਨ ਲਈ ਗਏ ਸੀ, ਸਵੇਰ ਤੋਂ ਲੈ ਕੇ ਨੌਂ ਵਜੇ ਦੀ ਕੜਾਕੇ ਦੀ ਠੰਡ ਵਿੱਚ ਆ ਕੇ ਬਹਿ ਗਏ ਸੀ ਤੇ ਜਿੰਨਾ ਚਿਰ ਆਮੀਨ ਨਹੀਂ ਹੋਇਆ, ਐਂਡ ਤੱਕ ਉਹਨਾਂ ਨੇ ਪੂਰਾ ਵਚਨ ਸੁਣਿਆ ਹੈ।
ਤੇ ਆਪਾਂ ਕਿੱਦਾਂ ਦਾ ਲੋਕਾਂ ਨੂੰ ਮੈਸੇਜ ਦੇ ਰਹੇ ਹਾਂ? ਮੈਂ ਇਕੱਤੀ ਦਸੰਬਰ ਦੀ ਵੀਡੀਓ ਬਣਾ ਕੇ ਰਾਤ ਨੂੰ ਕਿਹਾ ਸੀ, ਆਪਾਂ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ। ਨਵੇਂ ਸਾਲ ਦੇ ਵਿੱਚ ਗੈਰ ਕੌਮਾਂ ਨਾਲ ਵੀ ਬਣਾਉਣੀ ਹੈ ਤੇ ਆਪਣੇ ਮਸੀਹ ਭਾਈਚਾਰੇ ਨਾਲ ਵੀ ਅਸੀਂ ਵਧੀਆ ਰਹਿਣਾ ਹੈ। ਗੈਰ ਕੌਮਾਂ ਨੂੰ ਵੀ ਬਣਦੀ ਉਹਨਾਂ ਦੇ ਧਰਮਾਂ ਦੇ ਅਨੁਸਾਰ ਇੱਜ਼ਤ ਮਾਣ ਦੇਣਾ ਹੈ ਤੇ ਆਪਣੇ ਵੀ ਰੱਖਣੀ ਹੈ। ਬਟ ਇੱਕ ਪ੍ਰੋਗਰਾਮ ਹੋਇਆ ਤਾਂ ਉਸ ਪ੍ਰੋਗਰਾਮ ਨੂੰ ਇੱਦਾਂ ਦਾ ਬੁਲਾ ਕੇ ਕੀਤਾ ਹੋਇਆ ਹੈ। ਕੱਲ੍ਹ ਵੀ ਤੁਸੀਂ ਇੱਕ ਸ਼ਬਦ ਬੋਲਿਆ ਕਿ ਗਲੋਬਲ ਐਕਸ਼ਨ ਕਮੇਟੀ ਵਾਲੇ ਜੇ ਅਸੀਂ ਬੋਲਣ ਤੇ ਆ ਗਏ ਤੇ ਉਹਨਾਂ ਨੇ ਕੰਧਾਂ 'ਚ ਸਿਰ ਮਾਰਨੇ ਨੇ, ਕਿਉਂਕਿ ਜੇ ਤੁਹਾਨੂੰ ਬਹੁਤ ਹੀ ਜ਼ਿਆਦਾ ਨੌਲੇਜ ਹੈ ਤੇ ਗਿਆਨ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨੌਲੇਜ ਗਿਆਨ ਤੁਹਾਨੂੰ ਇਕੱਲਿਆਂ ਨੂੰ ਨਹੀਂ ਹੈਗਾ ਆ, ਉਹ ਸਾਰਿਆਂ ਨੂੰ ਪ੍ਰਭੂ ਦੇ ਆਤਮਾ ਨੇ ਦਿੱਤਾ ਹੋਇਆ ਦਾਨ ਵਰਦਾਨ। ਤੇ ਤੁਸੀਂ ਗੱਲ ਕੀਤੀ, ਦਾਨ ਵਰਦਾਨ ਤੁਹਾਨੂੰ ਇਕੱਲੇ ਪਰਮੇਸ਼ਰ ਨੇ ਤੁਹਾਨੂੰ ਨਹੀਂ ਦਿੱਤੇ, ਉਸ ਦਾਨਵਾਨ ਉਸ ਹਰ ਦਾਨ ਤੇ ਵਰਦਾਨ ਉਸ ਹਰ ਬੰਦੇ ਨੂੰ ਦਿੱਤੇ ਹੈ ਜੋ ਪਰਮੇਸ਼ਰ ਨੂੰ ਮੰਨਦਾ ਹੈ, ਦੁਆ ਕਰਦਾ ਹੈ ਔਰ ਪ੍ਰਭੂ ਦਾ ਅਭਿਸ਼ੇਕ ਤੇ ਪਵਿੱਤਰ ਆਤਮਾ ਤੇ ਤੋਂ ਦਾਨ ਵਰਦਾਨ ਮਿਲੇ ਨੇ। ਤੇ ਜਦੋਂ ਤੁਸੀਂ ਗਲੋਬਲ ਐਕਸ਼ਨ ਕਮੇਟੀ ਦੀ ਗੱਲ ਕਰਦੇ ਹੋ, ਸਾਰੇ ਨੂੰ ਆ ਜਾਂਦਾ। ਜਦੋਂ ਤੁਹਾਡਾ ਟੀਕਾ ਟਿੱਪਣੀ ਕਰਨ ਦਾ ਤੁਹਾਡਾ ਰਾਈਟ ਹੈ ਤਾਂ ਉੱਥੇ ਸਾਰਿਆਂ ਦਾ ਰਾਈਟ ਹੈ। ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਵਿਚਾਰ ਕਰਨ ਦਾ ਆਪਣਾ ਹੈ। ਤੁਸੀਂ ਅਗਰ ਮੀਡੀਆ ਤੇ ਜਾ ਕੇ ਆਪਣੇ ਵਿਚਾਰ ਰੱਖ ਸਕਦੇ ਹੋ ਤਾਂ ਸਾਰੇ ਲਾਈਵ ਹੋ ਕੇ ਆਪਣਾ ਵੀ ਵਿਚਾਰ ਰੱਖ ਸਕਦੇ ਆ, ਤੇ ਇਸ ਤਰ੍ਹਾਂ ਹੀ ਵਿਚਾਰ ਰੱਖੇ ਜਾਂਦੇ ਨੇ। ਤੇ ਤੁਹਾਨੂੰ ਅਗਰ ਮੇਰੀ ਗੱਲਾਂ ਨੂੰ ਚੰਗੀਆਂ ਲੱਗਦਾ, ਤੁਸੀਂ ਮੈਨੂੰ ਇਨਬਾਕਸ ਕਰ ਲਿਓ, ਠੀਕ ਹੈ ਜੀ, ਮੈਨੂੰ ਮੈਸੇਜ ਕਰ ਲਿਓ, ਮੈਂ ਤੁਹਾਨੂੰ ਆਪਣਾ ਨੰਬਰ ਭੇਜ ਦੂੰਗਾ, ਮੇਰੇ ਨਾਲ ਗੱਲ ਕਰ ਲਿਓ। ਮੇਰੀਆਂ ਸ਼ਿਕਾਇਤਾਂ ਬਾਹਰ ਲਾਉਣ ਦੀ ਲੋੜ ਨਹੀਂ ਹੈਗੀਆਂ ਕਿ ਤੁਸੀਂ ਮੇਰੀਆਂ ਸ਼ਿਕਾਇਤਾਂ ਲਾਓ ਕਿ ਸੂਰਜ ਇਹਨਾਂ ਨਾਲ ਬੋਲੇ। ਸੂਰਜ ਕਿਸੇ ਵੀ ਪਰਸਨ ਖਿਲਾਫ ਨਹੀਂ ਬੋਲਿਆ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਮੈਂਬਰ ਹਾਂ ਤੇ ਗਲੋਬਲ ਐਕਸ਼ਨ ਕਮੇਟੀ ਨੇ ਹੀ ਜਿਹੜੀ ਮੇਨ ਉੱਥੋਂ ਦੀ ਟੀਮ ਨੇ ਪ੍ਰੋਗਰਾਮ ਉਦੋਂ ਪੂਰਾ ਸੰਭਾਲਿਆ ਸੀ। ਜਦੋਂ ਤੁਸੀਂ ਗਲੋਬਲ ਐਕਸ਼ਨ ਕਮੇਟੀ ਦੀ ਗੱਲ ਕਰਦੇ ਹੋ ਤਾਂ ਸਾਰੇ ਆ ਜਾਂਦੇ ਨੇ, ਠੀਕ ਹੈ ਜੀ। ਪਾਸਟਰ ਅੰਕੁਰ ਅਰੋੜਾ ਯੂਸਫ ਜੀ, ਮੈਂ ਉਹਨਾਂ ਦੇ ਚਰਚ ਜਾਂਦਾ, ਉਹਨਾਂ ਚਰਚ ਦਾ ਮੈਂਬਰ ਆ। ਅਗਰ ਕੋਈ ਵੀ ਉਹਨਾਂ ਖਿਲਾਫ ਗੱਲ ਕਰੂਗਾ ਤਾਂ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ, ਉਹਨੂੰ ਉਸ ਤਰ੍ਹਾਂ ਦਾ ਜਵਾਬ ਦਿੱਤਾ ਜਾਊਗਾ ਜਿੱਦਾਂ ਦਾ ਅਗਲਾ ਉਹ ਕਰੂਗਾ। ਕਿਉਂਕਿ ਪਹਿਲਾਂ ਹੀ ਕਿਸੇ ਨੇ ਲਾਈਵ ਦੇ ਵਿੱਚ ਉਦੋਂ ਬੋਲਿਆ ਸੀ ਵੀ ਉੱਥੇ ਪਖੰਡਵਾਦ ਕਰਨ ਲਈ ਕੀਤਾ ਗਿਆ ਸੀ, ਤਾਂ ਉਸ ਦਾ ਵੀ ਇਹੀ ਮੂੰਹ ਤੋੜ ਜਵਾਬ ਦਿੱਤਾ ਸੀ। ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਇੱਦਾਂ ਦੇ ਕੁਐਸਚਨ ਨਾ ਲਓ ਆਪਣਾ। ਜੇ ਲਾਈਵ ਹੋ ਕੇ ਆਪਾਂ ਇੱਦਾਂ ਦੀ ਗੱਲਾਂ ਕਰਾਂਗੇ, ਠੀਕ ਹੈ ਜੀ, ਫਿਰ ਅਸੀਂ ਆਪਾਂ ਸਾਰੇ ਇਕੱਠੇ ਬਹਿਣਾ ਵੀ ਹੈ, ਆਪਸੀ ਭਾਈਚਾਰਕ ਸਾਂਝ ਵੀ ਕਰਨੀ ਹੈ, ਮਸੀਹ ਲੀਡਰ ਵੀ ਬਣਨਾ ਹੈ, ਠੀਕ ਹੈ ਜੀ। ਫਿਰ ਦੂਜੇ ਨੂੰ ਆਪਾਂ ਭੰਨੇ ਜਾਂਦੇ ਭੰਨੇ ਜਾਂਦੇ ਪਏ ਵੀ ਉਹ ਨਹੀਂ ਚੰਗੇ, ਆਹ ਨਹੀਂ ਚੰਗੇ। ਸੋ ਬੜੇ ਮਨ ਦਾ ਮੈਂ ਲਾਈਵ ਬਣਾਉਣਾ ਨਹੀਂ ਚਾਹੁੰਦਾ ਸੀ ਵੀਡੀਓ ਨਹੀਂ, ਜਿਹੜਾ ਇੱਕੋ ਹੀ ਗੱਲ ਚੰਗੀ ਨਹੀਂ ਲੱਗੀ ਮੈਨੂੰ ਇਹਨਾਂ ਦੀ ਵੀ ਇੱਕ ਤੇ ਇਹਨਾਂ ਨੇ ਕਿਹਾ ਗਲੋਬਲ ਐਕਸ਼ਨ ਕਮੇਟੀ ਦੇ ਜਿਹੜੇ ਬੰਦੇ ਆ ਉਹ ਕਿ ਉਹਨਾਂ ਨੂੰ ਸੰਭਾਲੋ, ਉਹ ਸਾਰੇ ਹੀ ਸੰਭਲੇ ਹੋਏ ਆ, ਠੀਕ ਹੈ ਜੀ, ਤਰੀਕੇ ਨਾਲ ਹੀ ਗੱਲ ਕਰੂਗੇ ਜਦੋਂ ਵੀ ਕਰੂਗੇ। ਬਟ ਜਿਹੜੀ ਵਾਰ-ਵਾਰ ਅੱਜ ਦੇ ਲਾਈਵ ਵਿੱਚ ਉਹਨਾਂ ਨੇ ਬੋਲਿਆ ਕਿ ਉੱਥੇ ਪ੍ਰਭੂ ਦਾ ਆਤਮਾ ਨਹੀਂ ਸੀ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਆਤਮਾ ਨੇ ਕਿਹਾ ਆ। ਤੇ ਉਹ ਵੀਡੀਓ ਨੂੰ ਦੇਖਣ ਪ੍ਰਭੂ ਦਾ ਆਤਮਾ ਤੇ ਅਭਿਸ਼ੇਕ ਕਿੰਨਾ ਸੀ, ਕਿਉਂਕਿ ਤੁਹਾਨੂੰ ਤੇ ਪਤਾ ਨਹੀਂ ਕਿ ਤੁਸੀਂ ਤੇ ਪ੍ਰੋਗਰਾਮ ਅਟੈਂਡ ਕੀਤਾ ਨਹੀਂ ਸੀ।
ਤੇ ਇਸ ਤਰ੍ਹਾਂ ਲਾਈਵ ਲਾਈਵ ਮੈਂ ਕਹਿੰਦਾ ਖੇਡਣਾ ਬੰਦ ਕਰੋ, ਆਪਸੀ ਭਾਈਚਾਰੇ ਸਾਂਝ ਬਣਾ ਰੱਖੀਏ, ਕਿਉਂਕਿ ਜਲੂਸ ਤੇ ਆਪਣਾ ਹੀ ਨਿਕਲਦਾ ਪਿਆ ਆ। ਆਪਾਂ ਆਪਣੀ ਲੀਡਰੀ ਚਮਕਾਉਣ ਦੇ ਲਈ ਦੂਜਿਆਂ ਨੂੰ ਲੀਡਰ ਡਾਊਨ ਕਰੀ ਜਾਂਦੇ ਪਏ, ਅਸੀਂ ਉੱਪਰ ਹੋਈ ਜਾਂਦੇ ਪਏ ਆ। ਤੋ ਤਾਂ ਤਮਾਸ਼ੇ ਬਣਿਆ ਹੋਇਆ। ਮੈਂ ਤਾਂ ਸੋਚਿਆ ਚਲੋ ਕੱਲ੍ਹ ਦਾ ਗੱਲ ਸ਼ਾਂਤ ਹੋ ਗਈ ਆ, ਬੜਾ ਅੱਜ ਫੇਰ ਢਾਈ ਵਜੇ ਲਾਈਵ ਹੋਏ ਨੇ। ਉਹ ਤੁਸੀਂ ਲਾਈਵ ਹੋ ਕੇ ਵਾਰ-ਵਾਰ ਇੱਕੋ ਚੀਜ਼ ਦੇ ਤੁਸੀਂ ਮਗਰ ਪਏ ਹੋ। ਉਸ ਪ੍ਰੋਗਰਾਮ ਨੂੰ ਮਨੁੱਖਾਂ ਨੇ ਕਰਾਇਆ ਤੇ ਮਨੁੱਖਾਂ ਨੇ ਹੀ ਕਰਾਉਣਾ ਸੀ, ਆਰਗੇਨਾਈਜ਼ਰ ਵੀ ਮਨੁੱਖ ਹੀ ਸੀ, ਠੀਕ ਹੈ ਜੀ, ਕਰਨ ਵਾਲੇ ਵੀ ਮਨੁੱਖ ਸੀ ਤੇ ਮਨੁੱਖਾਂ ਨੇ ਕਰਾਉਣਾ ਸੀ। ਹੋਰ ਕਿਹੜੇ ਇੱਥੇ ਦੇ ਇੱਦਾਂ ਦੀ ਕੋਈ ਬੰਦਾ ਬਾਹਰੋਂ ਆ ਜਾਣਾ ਸੀ? ਫਰਿਸ਼ਤਿਆਂ ਨੇ ਤੇ ਸਿੱਧਾ ਉੱਪਰੋਂ ਆ ਕੇ ਪ੍ਰੋਗਰਾਮ ਕਰਾਉਣਾ ਨਹੀਂ ਸੀ, ਬੀਇੰਗ ਹਿਊਮਨ ਹਿਊਮਨ ਨੇ ਤੇ ਪ੍ਰੋਗਰਾਮ ਕਰਾਉਣਾ ਸੀ। ਵਾਰ-ਵਾਰ ਇਸ ਗੱਲ ਤੇ ਜ਼ੋਰ ਪਾਤਾ ਗਿਆ ਕਿ ਪ੍ਰਭੂ ਦਾ ਉੱਥੇ ਆਤਮਾ ਨਹੀਂ ਸੀ, ਪਵਿੱਤਰ ਯਹੋਵਾ ਦੀ ਹਜ਼ੂਰੀ ਨਹੀਂ ਸੀ। ਕਿ ਜੇ ਤੁਸੀਂ ਤੁਸੀਂ ਕਹਿੰਦੇ ਵੀ ਤੁਸੀਂ ਪ੍ਰੀਸਟ ਵੀ ਹੋ, ਠੀਕ ਹੈ ਜੀ, ਤੇ ਫਿਰ ਤਾਂ ਤੁਸੀਂ ਇਸ ਵਚਨ ਨੂੰ ਭੁੱਲ ਗਏ ਆ ਕਿ ਜਿੱਥੇ ਇੱਕ ਜਾਂ ਦੋ ਮੇਰੇ ਨਾਂ ਦੇ ਵਿੱਚ ਪ੍ਰਭੂ ਯਿਸੂ ਨੇ ਕਿਹਾ ਇਕੱਠੇ ਹੁੰਦੇ ਆ ਤਾਂ ਉੱਥੇ ਮੈਂ ਹਾਜ਼ਰੀ ਹੁੰਦਾ ਹੈ, ਤਾਂ ਉੱਥੇ ਪਵਿੱਤਰ ਆਤਮਾ ਦਾ ਅਭਿਸ਼ੇਕ ਸੀ। ਸੋ ਕਹਿਣ ਦਾ ਮਤਲਬ ਇੱਦਾਂ ਦੇ ਆਪਾਂ ਪਾ ਕੇ ਆਪਣੀ ਮਸੀਹ ਕੌਮ ਦਾ ਜਲੂਸ ਨਾ ਕੱਢੀਏ। ਕਰਨਾ ਹੈ ਵਿਚਾਰ, ਚੰਗੇ ਚੀਜ਼ਾਂ ਦੇ ਵਿਚਾਰ ਕਰੀਏ। ਜਿਸ ਤਰ੍ਹਾਂ ਸਾਡੇ ਅਪੋਸਟਲ ਅੰਕੁਰ ਨੇ ਕਿਹਾ ਵੀ ਤੁਹਾਡੇ ਕੋਲ ਆਪਣਾ ਸੋਸ਼ਲ ਮੀਡੀਆ, ਤੁਸੀਂ ਇਹਨੂੰ ਆਪਣੇ ਪ੍ਰਚਾਰ ਲਈ ਇਸਤੇਮਾਲ ਕਰੋ ਤਾਂ ਕਿ ਬਹੁਤ ਜ਼ਿਆਦੀਆਂ ਰੂਹਾਂ ਵੱਧ ਤੋਂ ਵੱਧ ਬਚਾਈਆਂ ਜਾ ਸਕਣ। ਤੇ ਅਸੀਂ ਜਿਹੜਾ ਆ ਪ੍ਰਭੂ ਦਾ, ਜੇ ਸਾਨੂੰ ਅੱਜ ਟਾਈਮ ਹੈਗਾ ਸਾਡੇ ਕੋਲ, ਅਸੀਂ ਲਾਈਵ ਹੋਣ ਦਾ ਸਾਡੇ ਕੋਲ ਸਮਾਂ, ਵੀਡੀਓ ਬਣਾਉਣ ਦਾ ਸਮਾਂ ਆ, ਤੇ ਤੁਸੀਂ ਪ੍ਰੀਸਟ ਵੀ ਆਪਣੇ ਆਪ ਨੂੰ ਕਹਿੰਦੇ ਹੋ ਤੇ ਤੁਸੀਂ ਵਚਨ ਦੀਆਂ ਗੱਲਾਂ ਕਰੋ, ਲੋਕਾਂ ਨੂੰ ਸਿਖਾਓ, ਵਚਨ ਸਿਖਾਓ, ਵੱਧ ਤੋਂ ਵੱਧ ਰੂਹਾਂ ਬਚਾਓ। ਉਸ ਵਿਸ਼ੇ ਤੇ ਇਹ ਨਾ ਕਿ ਇੱਕ ਦੂਜੇ ਦੇ ਆਪਾਂ ਟੀਕੇ ਟਿੱਪਣੀਆਂ ਤੇ ਲੱਗੇ ਹੋਏ ਬੋਲਣਾ। ਤੁਹਾਡੇ ਕੋਲ ਹੋਰ ਬੜੇ ਮੁੱਦੇ ਆ, ਸਰਕਾਰ ਬਾਰੇ ਤੁਸੀਂ ਬੋਲੋ, ਬਟ ਆਪਾਂ ਹੀ ਆਪਣੇ ਹੀ ਬੰਦਿਆਂ ਨੂੰ ਭੰਡੀ ਜਾ ਰਹੇ ਹਾਂ। ਸੋ ਆਪਸੀ ਭਾਈਚਾਰਕ ਤੇ ਸਾਂਝ ਕਰੀਏ। ਆਪਸੀ ਭਾਈਚਾਰਕ ਸਾਂਝ ਗੈਰ ਕੌਮਾਂ ਦੇ ਲਈ ਨਹੀਂ, ਉਹ ਸਗੋਂ ਆਪਣੇ ਲਈ ਵੀ ਆ, ਠੀਕ ਹੈ ਜੀ। ਔਰ ਕਦੀ ਕਿਸੇ ਨੂੰ ਨੀਵਾਂ ਨਹੀਂ ਸਮਝਣਾ ਚਾਹੀਦਾ। ਜੇ ਤੁਹਾਨੂੰ ਰੱਬ ਨੇ ਗਿਆਨ ਬੁੱਧੀ ਦਿੱਤੀ ਹੈ ਤੇ ਬਾਕੀਆਂ ਨੂੰ ਵੀ ਰੱਬ ਨੇ ਉੱਦਾਂ ਹੀ ਦਿੱਤੀ ਹੋਈ ਹੈ। ਬਟ ਕਿਸੇ ਵਿਸ਼ੇ ਤੇ ਕੋਈ ਬੋਲਦਾ ਨਹੀਂ ਹੁੰਦਾ ਕਿਉਂਕਿ ਉਹ ਸੋਚਦਾ ਕਿ ਚੁੱਪ ਆ, ਚਲੋ ਕੋਈ ਗੱਲ ਨਹੀਂ, ਸਾਨੂੰ ਇੱਦਾਂ ਦੇ ਬੋਲਣ ਦੀ ਲੋੜ ਨਹੀਂ ਹੈ। ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਤੁਸੀਂ ਗਲੋਬਲ ਐਕਸ਼ਨ ਕਮੇਟੀ ਦੇ ਟੀਮ ਦੇ ਬਾਰੇ ਬੋਲਦੇ ਹੋ, ਅਗਰ ਤੁਸੀਂ ਅੰਕੁਰ ਨਰੂਲਾ ਮਿਨਿਸਟਰੀ ਦੇ ਬਾਰੇ ਬੋਲਦੇ ਹੋ, ਅਗਰ ਸਾਡੇ ਪਾਸਟਰ ਅੰਕੁਰ ਨਰੂਲਾ ਜੀ ਦੇ ਖਿਲਾਫ ਬੋਲਦੇ ਹੋ, ਠੀਕ ਹੈ ਜੀ, ਤੇ ਉੱਥੇ ਮੈਂ ਜ਼ਰੂਰ ਬੋਲਾਂਗਾ, ਠੀਕ ਹੈ। ਉਹ ਮੇਰਾ ਆਪਣਾ ਹੀ, ਜਿਸ ਤਰ੍ਹਾਂ ਤੁਹਾਡੇ ਵਿਚਾਰ ਕਰਨ ਦਾ ਤੁਹਾਨੂੰ ਤੁਸੀਂ ਮੰਨਦੇ ਹੋ ਤੁਹਾਡੇ ਕੋਲ ਰਾਈਟ ਆ ਵਿਚਾਰ ਦੇਣ ਦਾ ਲਾਈਵ ਦਾ, ਤੇ ਸਾਰਿਆਂ ਕੋਲ ਹੈਗਾ ਆ, ਤੇ ਉੱਥੇ ਮੈਂ ਲਾਈਵ ਦੇ ਆਪਣੇ ਹੀ ਵਿਚਾਰ ਦਊਂਗਾ, ਠੀਕ ਹੈ ਜੀ। ਤੇ ਇਸ ਗੱਲ ਨੂੰ ਧਿਆਨ ਦੇ ਨਾਲ ਰੱਖੋ, ਆਪਾਂ ਮਜ਼ਾਕ ਨਾ ਉਡਾਈਏ ਆਪਣੇ ਮਸੀਹ ਲੋਕਾਂ ਦਾ, ਆਪਣਾ ਲੀਡਰੀ ਚਮਕਾਉਣ ਦੇ ਲਈ ਦੂਸਰੇ ਨੂੰ ਨਾ ਬਦਨਾਮ ਕਰੀਏ। ਆਪਸੀ ਨਵੇਂ ਸਾਲ ਦੇ ਵਿੱਚ, ਹਜੇ ਨਵਾਂ ਸਾਲ ਹੀ ਸ਼ੁਰੂ ਹੋਇਆ ਹੈ, ਇਸ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਇੱਕ ਦੂਜੇ ਨੂੰ ਅੱਗੇ ਵਧਾਈਏ। ਜੇ ਕੋਈ ਗਿਲੇ ਸ਼ਿਕਵੇ ਆ ਤੇ ਫੋਨ ਤੇ ਕਰ ਲਓ। ਮੈਂ ਪਹਿਲਾਂ ਵੀਡੀਓ ਦੱਸਿਆ ਸੀ, ਆਪਾਂ ਲਾਈਵ ਲਾਈਵ ਨਹੀਂ ਖੇਡਣਾ, ਕਿਉਂਕਿ ਐਡਾ ਵੱਡਾ ਰਾਜ ਪੱਧਰੀ ਪ੍ਰੋਗਰਾਮ ਮਨਾਇਆ ਗਿਆ, ਠੀਕ ਹੈ ਜੀ। ਸਾਰੇ ਹੀ ਕਿੱਡੀ ਵੱਡੀ ਗੱਲ ਸੀ, ਸਾਰੇ ਲੀਡਰ ਉੱਥੇ ਲੀਡਰਸ਼ਿਪ ਆ ਕੇ ਹਾਲੇਲੂਇਆ ਬੋਲ ਰਹੇ ਸੀ।
ਠੀਕ ਹੈ। ਉਹ ਸਾਡੇ ਅਰੋੜਾ ਜੀ ਪੰਜਾਬ ਪ੍ਰਧਾਨ ਨੇ ਕਿੱਡੀ ਵੱਡੀ ਗੱਲ ਕੀਤੀ ਕਿ ਨਰੂਲਾ ਜੀ, ਕਿ ਅਗਲੇ ਸਾਲ ਜਗ੍ਹਾ ਵੀ ਤੁਹਾਡੀ ਹੋਊਗੀ, ਟਾਈਮ ਵੀ ਤੁਹਾਡਾ ਹੋਊਗਾ ਔਰ ਸਾਰਾ ਖਰਚਾ ਅਸੀਂ ਕਰਾਂਗੇ। ਔਰ ਜਿਹੜੀਆਂ ਵਿਸ਼ੇਸ਼ ਚੀਜ਼ਾਂ, ਜਿਹੜੀਆਂ ਤੇਰਾਂ ਚੌਦਾਂ ਸ਼ਿਕਾਇਤਾਂ ਇਕੱਲੇ ਚੌਂਕਾਂ ਤੱਕ ਨਹੀਂ, ਕਈ ਸਾਨੂੰ ਭੁਲੇਖੇ ਲੱਗ ਰਿਹਾ ਕਿ ਸਿਰਫ ਪੰਜ ਚੌਂਕਾਂ ਦੀ ਗੱਲ ਹੋਈ ਆ। ਸੋ ਚੌਂਕਾਂ ਦੀ ਨਹੀਂ ਇਕੱਲੀ ਗੱਲ ਹੋਈ, ਉੱਥੇ ਹੋਰ ਵੀ ਬਹੁਤ ਚੀਜ਼ਾਂ ਤੇ ਦਿੱਤਾ ਗਿਆ, ਲੈਟਰ ਦਿੱਤੀ ਗਈ ਜਿਹਦੇ ਵਿੱਚ ਤੇਰਾਂ ਚੌਦਾਂ ਚੀਜ਼ਾਂ ਲਿਖੀਆਂ ਜਿਹੜੀ ਮਸੀਹ ਸਮਾਜ ਨੂੰ ਚਾਹੀਦੀਆਂ ਨੇ, ਤੇ ਉੱਤੇ ਵੀ ਵਿਚਾਰ ਵਿਮਰਸ਼ ਕੀਤਾ ਜਾਊਗਾ। ਇੱਕ ਮਿੰਟ 'ਚ ਤਾਂ ਕੁਝ ਹੋਰ ਹੀ ਜਾਣਾ ਕਿ ਪੰਜ ਸੌ ਕਰੋੜ ਦਾ ਪੈਕੇਜ ਸੀ, ਅਸੀਂ ਕਹਿੰਦੇ ਪੰਜ ਸੌ ਕਰੋੜ ਰੁਪਏ ਤੇ ਇੱਦਾਂ ਹੀ ਕੋਈ ਦੇ ਜਾਵੇ। ਠੀਕ ਹੈ, ਤੁਹਾਡੀ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਬਣਦੀ, ਕੋਈ ਤੁਹਾਡੀ ਆਪਣੀ ਪਾਰਟੀ ਆ ਤੇ ਤੁਹਾਡਾ ਉਹ ਹੱਕ ਆ ਆਮ ਆਦਮੀ ਪਾਰਟੀ ਨੂੰ ਬੋਲੋ, ਜਿੰਨਾ ਮਰਜ਼ੀ ਬੋਲਣਾ ਬੋਲੋ, ਕੋਸੋ, ਕਿਉਂ ਤੁਹਾਡਾ ਉਹ ਪ੍ਰੋਫੈਸ਼ਨ ਆ, ਕਿਉਂਕਿ ਤੁਸੀਂ ਇੱਕ ਦੂਜੀ ਪਾਰਟੀ ਨੂੰ ਚਲਾਉਂਦੇ ਤਾਂ ਦੂਜੀ ਪਾਰਟੀ ਬਾਰੇ ਤੁਹਾਡਾ ਬੋਲਣਾ ਬਣਦਾ ਆ। ਪਰ ਕਰ ਕਰਾ ਕੇ ਤੁਸੀਂ ਗੱਲ ਕਰਨ ਲੱਗ ਗਏ ਕਿ ਉੱਥੇ ਪ੍ਰਭੂ ਦਾ ਆਤਮਾ ਨਹੀਂ ਸੀ, ਕਿਉਂਕਿ ਆਤਮਾ ਨੇ ਤੁਹਾਨੂੰ ਦੱਸਿਆ ਦੁਆ ਦੇ ਵਿੱਚ। ਫਿਰ ਇੰਨੇ ਲੋਕੀ ਤਾਂ ਜਿਹੜੇ ਉੱਥੇ ਅਭਿਸ਼ੇਕ ਵਿੱਚ ਝੂਮ ਰਹੇ ਸੀ, ਨੱਚ ਰਹੇ ਸੀ, ਠੀਕ ਹੈ ਜੀ, ਇਬਾਦਤ ਕਰ ਰਹੇ ਸੀ ਏਡੇ ਜੋਸ਼ ਨਾਲ, ਉਹ ਲੋਕੀ ਕੌਣ ਸੀ? ਫਿਰ ਤੁਸੀਂ ਬਾਅਦ ਚ ਦੂਸਰੇ ਪਾਸਟਰ ਨੂੰ ਵੀ ਪੁੱਛ ਰਹੇ ਹੋ ਕਿ ਦੱਸੋ ਜੀ ਪਾਸਟਰ ਖੋਜੇਵਾਲ ਜੀ, ਦੱਸੋ ਤੁਹਾਨੂੰ ਉੱਥੇ ਪ੍ਰਭੂ ਦਾ ਆਤਮਾ ਦਾ ਹੋਇਆ, ਦੱਸੋ ਜੀ, ਦੂਜੇ ਨੂੰ ਦੂਜੇ ਨੂੰ ਪੁੱਛ ਰਹੇ ਹੋ। ਤੇ ਇੱਦਾਂ ਦੀ ਗੱਲਾਂ ਸਹੀ ਨਹੀਂ ਆ। ਵਚਨ ਦੇ ਹਿਸਾਬ ਨਾਲ ਚੱਲੀਏ। ਤੁਸੀਂ ਕਿਹਾ ਕਿ ਆਮ ਪ੍ਰੀਸਟ ਆ ਤੇ ਮੈਂ ਰਾਜਨੀਤਿਕ ਲੀਡਰ ਵੀ ਹਾਂ, ਤੇ ਇਸ ਚੀਜ਼ ਦੀ ਸਮਝ ਰੱਖੀਏ ਵੀ ਅਸੀਂ ਕਿੱਥੇ ਚੈਲੰਜ ਕਰ ਰਹੇ ਹਾਂ। ਇੱਕ ਪ੍ਰੋਗਰਾਮ ਮਨਾ ਕੇ ਲਿਆ, ਚਾਰ ਸਾਲਾਂ 'ਚ ਤਾਂ ਪਹਿਲਾਂ ਚੀਕਾਂ ਮਾਰਦੇ ਸੀ ਵੀ ਪ੍ਰੋਗਰਾਮ ਨਹੀਂ ਮਨਾਇਆ ਗਿਆ। ਹੁਣ ਜੇ ਰਾਜ ਪੱਧਰੀ ਮਨਾਤਾ ਆ, ਠੀਕ ਹੈ, ਬਾਕੀ ਸਾਰਾ ਕੁਛ ਆ, ਭਗਵੰਤ ਮਾਨ ਜੀ ਨਹੀਂ ਹੈ ਕਿਉਂਕਿ ਉਹਨਾਂ ਦੇ ਕੋਈ ਮੀਟਿੰਗ ਦੇ ਦਾ ਸ਼ਡਿਊਲ ਦੇ ਵਿੱਚ ਨਹੀਂ ਹੈ, ਪਰ ਹਰ ਹਰ ਪਾਸੇ ਤੇ ਭਗਵੰਤ ਮਾਨ ਜੀ ਜਾਂਦੇ ਨਹੀਂ ਹੈ। ਤੇ ਜਿਹੜਾ ਬਾਕੀ ਕੁਛ ਤੇ ਹੋਇਆ ਤੇ ਬਹੁਤ ਵਧੀਆ ਹੋਇਆ। ਗੱਲ ਇਹ ਹੈ ਕਿ ਆਪਾਂ ਸਿਰਫ ਇੱਕ ਇੱਕੋ ਚੀਜ਼ ਨੂੰ ਫੜਿਆ ਹੋਇਆ ਉਸ ਪ੍ਰੋਗਰਾਮ ਨੂੰ ਨਖੇਧੀ ਕਰਨ ਦੇ ਲਈ ਵੀ ਤੁਸੀਂ ਕਹਿੰਦੇ ਪ੍ਰੋਗਰਾਮ ਨਹੀਂ ਸਹੀ ਹੋਇਆ, ਠੀਕ ਹੈ, ਬਟ ਅਸੀਂ ਕਹਿੰਦੇ ਪ੍ਰੋਗਰਾਮ ਹੀ ਬਹੁਤ ਵਧੀਆ ਹੋਇਆ। ਇੰਨੇ ਲੋਕੀ ਅਜੇ ਤੱਕ ਦੇ ਮੈਂ ਇਕੱਠੇ ਹੋਏ ਹੀ ਨਹੀਂ ਸੀ। ਉਹ ਮਸੀਹ ਲੋਕੀ ਇਕੱਠੇ ਹੋਏ ਸੀ, ਨਾ ਕਿ ਭੀੜ ਇਕੱਠੀ ਹੋਈ ਸੀ, ਨਾ ਸਲਮਾਨ ਖਾਨ ਨੂੰ ਦੇਖਣ ਲਈ ਇਕੱਠੇ ਹੋਏ ਸੀ। ਕਿਉਂਕਿ ਜੇ ਭੀੜ ਇਕੱਠੀ ਹੁੰਦੀ, ਦੇਖ ਕੇ ਭੀੜ ਭੱਜ ਜਾਂਦੀ, ਠੀਕ ਹੈ। ਜੇ ਕਿਸੇ ਨੇ ਕਿਰਾਏ ਤੇ ਭੀੜ ਖਰੀਦੀ ਹੁੰਦੀ, ਕਿਰਾਏ ਤੇ ਕਿਰਾਏ ਤੇ ਖਰੀਦ ਕੇ ਉਹ ਬੈਠੇ ਹੁੰਦੇ, ਆਪਣਾ ਪੰਦਰਾਂ ਵੀਹ ਮਿੰਟ ਸੁਣਦੇ ਤੇ ਚੱਲ ਜਾਂਦੇ। ਬਟ ਉਹ ਸੱਚੇ ਮਸੀਹੀ ਸੀ ਜਿਹੜੇ ਅਪੋਸਟਲ ਅੰਕੁਰ ਨਰੂਲਾ ਜੀ ਦੇ ਵਚਨ ਦੇ ਹਿਸਾਬ ਨਾਲ ਚੱਲਦੇ ਸੀ, ਉਹਨਾਂ ਦੇ ਵਚਨ ਨੂੰ ਸੁਣਨ ਨੂੰ ਆਏ ਸੀ ਔਰ ਪੂਰਾ ਹੀ ਉਹ ਵਧੀਆ ਤਰੀਕੇ ਨਾਲ, ਠੀਕ ਹੈ, ਮਰਿਆਦਾ ਦੇ ਵਿੱਚ ਰਹਿ ਕੇ ਜਿਹੜਾ ਆ ਉਹ ਪੂਰਾ ਪ੍ਰੋਗਰਾਮ ਕੀਤਾ ਗਿਆ ਆ। ਸੋ ਇਸ ਕਰਕੇ ਤੁਹਾਡਾ ਲਾਈਵ ਆ, ਤੁਸੀਂ ਕੁਝ ਵੀ ਬੋਲੋ, ਨੋ ਪ੍ਰੋਬਲਮ, ਬਟ ਵਾਰ-ਵਾਰ ਜਿਹੜੇ ਜਿਹੜਾ ਕ੍ਰਿਸਮਸ ਮਨਾਇਆ ਗਿਆ ਹੈਗਾ ਆ, ਠੀਕ ਹੈ ਜੀ, ਉਹਦੇ ਬਾਰੇ ਤੁਸੀਂ ਵਾਰ-ਵਾਰ ਟਿੱਪਣੀਆਂ ਕਰੋਗੇ ਤੇ ਜੇ ਕਰਦੇ ਹੀ ਰਹੋਗੇ ਤਾਂ ਉਹਦੇ ਬਾਰੇ ਵਿੱਚ ਅਸੀਂ ਗਲੋਬਲ ਐਕਸ਼ਨ ਕਮੇਟੀ ਜਵਾਬ ਦਊਗੀ। ਮੈਂ ਜ਼ਿਲ੍ਹਾ ਪ੍ਰਧਾਨ ਹਾਂ ਗਲੋਬਲ ਐਕਸ਼ਨ ਕਮੇਟੀ ਜਲੰਧਰ ਦਾ, ਮੇਰਾ ਰਾਈਟ ਆ ਬੋਲਣ ਦਾ, ਠੀਕ ਹੈ ਜੀ। ਅਗਰ ਤੁਹਾਨੂੰ ਮੇਰੇ ਵਿਚਾਰਾਂ ਦਾ ਨਹੀਂ ਲੱਗਦਾ, ਤੁਸੀਂ ਮੈਨੂੰ ਮੈਸੇਜ ਕਰ ਲਓ, ਨਾ ਕਿ ਮੇਰੀ ਸ਼ਿਕਾਇਤਾਂ ਲਾਓ।
ਕਿਉਂਕਿ ਤੁਸੀਂ ਆਪਣਾ ਵਿਚਾਰ ਵੀ ਪੇਸ਼ ਕਰ ਸਕਦੇ, ਹਰ ਇੱਕ ਨੂੰ ਆਪਣਾ ਵਿਚਾਰ ਕਰਨ ਦਾ ਹੈਗਾ ਆ ਤੇ ਉਹ ਚੀਜ਼ ਆ। ਮੈਂ ਤੇ ਦੁਬਾਰਾ ਲਾਈਵ ਹੋਣਾ ਵੀ ਨਹੀਂ ਸੀ, ਬਟ ਜਿਹੜਾ ਤੁਹਾਡਾ ਸੁਣਿਆ ਉਸ ਲਾਈਵ ਦਾ ਮੈਨੂੰ ਦੇਖ ਕੇ ਦੁੱਖ ਲੱਗਾ ਕਿ ਚਲੋ ਤੁਸੀਂ ਪਿਛਲੇ ਪਰਸੋਂ ਦੇ ਲਾਈਵ 'ਚ ਬੋਲਦਾ ਵੀ ਗਲੋਬਲ ਐਕਸ਼ਨ ਕਮੇਟੀ ਦੇ, ਜੇ ਅਸੀਂ ਬੋਲਣ ਤੇ ਆ ਗਏ ਗਲੋਬਲ ਐਕਸ਼ਨ ਕਮੇਟੀ ਦੇ ਬੰਦੇ ਕੰਧਾਂ 'ਚ ਸਿਰ ਮਾਰਨਗੇ। ਕੀ ਰੱਬ ਨੇ ਬੁੱਧੀ ਗਿਆਨ ਸਿਰਫ ਤੁਹਾਨੂੰ ਦਿੱਤਾ ਹੈ? ਠੀਕ ਹੈ, ਹਰ ਕੋਈ ਬੰਦਾ ਬੋਲ ਸਕਦਾ, ਪਰ ਲੇਕਿਨ ਕਦੀ ਕਦੀ ਬੰਦਾ ਬੋਲਦਾ ਨਹੀਂ ਹੈਗਾ ਆ। ਲੇਕਿਨ ਜਦੋਂ ਪ੍ਰਭੂ ਦਾ ਆਤਮਾ ਉਹ ਬੁਲਾਉਂਦਾ ਆ ਤੇ ਫਿਰ ਅੱਗੇ ਬਾਅਦ ਚ ਅਗਲੇ ਬੰਦੇ ਨੂੰ ਜਵਾਬ ਨਹੀਂ ਹੁੰਦੇ ਹੁੰਦੇ ਆ, ਚਾਹੇ ਉਹ ਜਿੱਡੇ ਮਰਜ਼ੀ ਤਕੜੇ ਵਿਦਵਾਨ ਹੋਣ। ਤੋ ਇਸ ਚੀਜ਼ ਦਾ ਆਪਾਂ ਖਿਆਲ ਰੱਖੀਏ, ਆਪਸ ਵਿੱਚ ਨਾ ਭੰਡੀਏ, ਕੋਈ ਇੱਕ ਦੂਜੇ ਨੂੰ ਭੰਡਣ ਦਾ ਫਾਇਦਾ ਨਹੀਂ। ਪ੍ਰੋਗਰਾਮ ਹੋਇਆ ਸੀ, ਤੁਸੀਂ ਉਹਨੂੰ ਚੀਕਾਂ ਮਾਰ ਕੇ ਕਿਹਾ ਵਧੀਆ ਨਹੀਂ ਹੋਇਆ, ਠੀਕ ਹੈ। ਫਿਰ ਜਦੋਂ ਤੁਸੀਂ ਪਹਿਲਾਂ ਟਿੱਪਣੀ ਸਟਾਰਟ ਕੀਤੀ ਤਾਂ ਹੀ ਤੇ ਗਲੋਬਲ ਐਕਸ਼ਨ ਕਮੇਟੀ ਵਾਲੇ ਲੋਕੀ ਬੋਲਣੇ ਸ਼ੁਰੂ ਹੋਏ ਤੁਹਾਨੂੰ। ਜੇ ਤੁਸੀਂ ਬੋਲਦੇ ਨਾ ਤਾਂ ਸੋਚੋ ਕਿਸੇ ਨੇ ਬੋਲਣਾ ਸੀ ਤੁਹਾਡੇ ਬਾਰੇ? ਜੇ ਤੁਸੀਂ ਕਹਿੰਦੇ ਨਾ ਤਾਰੀਫ ਨਹੀਂ ਕਰਨੀ ਤੇ ਬੰਦੇ ਨੂੰ ਮਾੜਾ ਵੀ ਨਹੀਂ ਕਹਿਣਾ ਚਾਹੀਦਾ, ਫਿਰ ਤੁਸੀਂ ਤਾਰੀਫ ਨਹੀਂ, ਤੁਸੀਂ ਤੇ ਫਿਰ ਜਲੂਸ ਹੀ ਕੱਢਣ ਲੱਗ ਪਏ ਸੀ ਸਾਰੇ ਇਕੱਠੇ ਹੋ ਕੇ, ਠੀਕ ਹੈ। ਜੇ ਤੁਹਾਡੇ ਕਿਸੇ ਨੇ ਸ਼ਰਾਬ ਦੀ ਗੱਲਾਂ ਕੀਤੀਆਂ, ਤੁਸੀਂ ਉਹ ਗੱਡੀ 'ਚ ਲਾਈਵ ਹੋਏ ਸੀ, ਸਾਰਿਆਂ ਨੂੰ ਦੇਖ ਕੇ ਪਤਾ ਲੱਗਦਾ ਵੀ ਇੱਥੇ ਪੀ ਕੇ ਗੱਲਾਂ ਹੋ ਰਹੀਆਂ ਨੇ। ਤੋ ਇੱਧਰ ਚੀਜ਼ਾਂ ਨਾ ਕਰੋ। ਲੀਡਰ ਹੋ, ਮਸੀਹ ਲੀਡਰ ਹੋ ਤੇ ਲੀਡਰਾਂ ਵਾਂਗੂ ਰਹੋ। ਉਹਨੂੰ ਲਾਈਵ ਲਾਈਵ ਖੇਡ ਕੇ ਆਪਾਂ ਐਵੇਂ ਪਖੰਡਬਾਜ਼ ਨਾ ਹੀ ਬਣਾ ਦਈਏ ਕਿ ਪਖੰਡ ਹੀ ਕਰਨ ਲੱਗੇ ਆਪਣੇ ਮੂੰਹੋਂ ਅਸੀਂ ਲੀਡਰ ਲੀਡਰ ਉੱਚੀ ਉੱਚੀ ਚੀਕਾਂ ਮਾਰ ਕੇ ਲੱਗੇ ਅਸੀਂ ਲੀਡਰ ਹਾਂ, ਅਸੀਂ ਲੀਡਰ ਹਾਂ। ਲੋਕੀ ਚਾਹਣ ਤੁਹਾਨੂੰ ਲੀਡਰ, ਲੋਕੀ ਜਿੱਥੋਂ ਹੈਗਾ ਆ, ਜਿਹੜਾ ਤੁਸੀਂ ਚੰਗੀ ਗੱਲ ਕੀਤੀ, ਤੁਸੀਂ ਪਟਿਆਲੇ ਦੀ ਗੱਲ ਕੀਤੀ, ਉਹ ਵਧੀਆ ਗੱਲ ਕੀਤੀ। ਪਟਿਆਲੇ 'ਚ ਜਦੋਂ ਹੋਇਆ ਮਾੜਾ ਹੋਇਆ, ਉਹਦੇ ਬਾਰੇ ਮੈਂ ਵੀ ਬੋਲਿਆ, ਮਾੜਾ ਹੋਇਆ। ਪ੍ਰਸ਼ਾਸਨ ਨੂੰ ਕਿਹਾ, ਸਰਕਾਰ ਨੂੰ ਕਿਹਾ, ਆਮ ਆਦਮੀ ਪਾਰਟੀ ਬਹੁਤ ਲੀਡਰਸ਼ਿਪ ਦੇਖਦੀ, ਮੈਂ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਇੱਥੇ ਐਕਸ਼ਨ ਕੀਤਾ ਜਾਵੇ, ਲਿਆ ਜਾਵੇ, ਜਿਹੜਾ ਮਾੜਾ ਹੋਇਆ ਆ, ਜਿਹੜਾ ਗਲਤ ਹੋਏਗਾ ਕਰਾਂਗੇ। ਬਟ ਆਪਾਂ ਜਿਹੜੇ ਪ੍ਰਭੂ ਦੇ ਆਤਮਾ ਨੂੰ ਹੀ, ਅਭਿਸ਼ੇਕ ਨੂੰ ਉੱਥੇ ਨਿਰਾਦਰ ਕਰੀ ਜਾ ਰਹੇ ਆ। ਰੱਬ ਦੀ ਕਿਰਪਾ ਨਾਲ ਕਿੰਨੀ ਸੋਹਣੀ ਬੰਦਗੀ ਹੋਈ ਸੀ ਉੱਥੇ, ਤੁਸੀਂ ਤਾਂ ਹੈ ਹੀ ਨਹੀਂ ਸੀ। ਜੋ ਤੁਸੀਂ ਹੈ ਹੀ ਨਹੀਂ, ਤੁਸੀਂ ਗੱਲਾਂ ਕਰੀ ਜਾਂਦੇ ਵੀਡੀਓ 'ਚ ਦੇਖ ਲਓ, ਕਿਉਂਕਿ ਅਸੀਂ ਤਾਂ ਉੱਥੇ ਮੌਜੂਦਾ ਸਨ। ਪਾਸਟਰ ਦਿਓਲ ਜੀ ਨੂੰ ਪੁੱਛ ਲਿਓ, ਠੀਕ ਹੈ ਜੀ, ਹੋਰ ਜਿਹੜੇ ਪਾਸਟਰ ਨੇ ਉਹਨਾਂ ਨੂੰ ਪੁੱਛ ਲਿਓ ਕਿੰਨਾ ਉੱਥੇ ਸੀ। ਕਿਉਂਕਿ ਭੀੜ ਜਿਹੜੀ ਹੁੰਦੀ ਨਾ, ਭੀੜ ਸਿਰਫ ਮੌਕੇ ਤੇ ਖਾਣ ਪੀ ਕੇ ਨਿਕਲਣ ਵਾਲੀ ਹੁੰਦੀ। ਜਿਹੜੇ ਪ੍ਰਭੂ ਦੇ ਸੱਚੀ ਸੰਗਤ ਸੀ, ਉਹਨਾਂ ਨੇ ਦੇਖ ਕੇ ਪੂਰਾ ਪ੍ਰੋਗਰਾਮ ਦੇਖਿਆ, ਬੈਠ ਕੇ ਪੂਰਾ ਪ੍ਰੋਗਰਾਮ ਦੇਖਿਆ, ਇੱਕ ਵੀ ਪਰਸਨ ਉੱਠਿਆ ਨਹੀਂ ਸਵੇਰ ਦੀ ਕੜਾਕੇ ਦੀ ਠੰਡ ਤੋਂ ਲੈ ਕੇ, ਠੀਕ ਹੈ। ਸੋ ਇਸ ਚੀਜ਼ਾਂ ਨੂੰ ਕਹਿ ਕੇ ਮੈਂ ਤੁਹਾਨੂੰ ਇੱਕੋ ਹੀ ਫੇਰ ਦੱਸੂੰਗਾ ਲਾਸਟ ਈਅਰ, ਕਿਉਂਕਿ ਮੇਰਾ ਤਾਂ ਇਸ ਪੂਰੇ ਸਾਲ ਦਾ ਜਿਹੜਾ ਵੀਡੀਓ ਦਾ ਮਤਲਬ ਹੀ ਸਾਰਾ ਦਾ ਵਿਸ਼ਾ ਹੋਊਗਾ ਆਪਸੀ ਭਾਈਚਾਰਕ ਸਾਂਝ। ਬਹੁਤ ਸਾਰੀਆਂ ਮੇਰੇ ਮਨ ਵਿੱਚ ਗੱਲਾਂ ਆ, ਬਹੁਤ ਸਾਰੇ ਮੇਰੇ ਮਨ ਵਿੱਚ ਵਿਸ਼ੇ ਆ ਜਿਹੜੇ ਹੋਣਗੇ ਵੀ ਤੇ ਮੈਂ ਕਰਾਂਗਾ ਵੀ, ਵੀ ਅਸੀਂ ਕਿਸ ਤਰ੍ਹਾਂ ਆਪਸੀ ਭਾਈਚਾਰਕ ਸਾਂਝ ਬਣਾਈ ਰੱਖ ਸਕਦੇ ਹਾਂ। ਤੋ ਅਸੀਂ ਆਪਸੀ ਭਾਈਚਾਰਕ ਸਾਂਝ ਹੀ ਪਹਿਲਾਂ ਬਣਾਉਣੀ ਆ, ਬਾਕੀ ਸਾਰੀ ਗੱਲਾਂ ਬਾਅਦ ਚ। ਨਫ਼ਰਤ ਦੀ ਜਿਹੜੀ ਹਵਾ ਨੂੰ ਆ ਨਾ, ਉਹਨੂੰ ਪਿਆਰ ਦੀ ਹਵਾ ਵਿੱਚ ਬਦਲਣਾ ਹੈ, ਕਿਉਂਕਿ ਇਸ ਵੇਲੇ ਪੰਜਾਬ ਦਾ ਮਾਹੌਲ ਆ ਬਹੁਤ ਹੀ ਬੁਰੇ ਦੌਰ ਵੱਲ ਜਾ ਰਿਹਾ, ਇੰਨੀ ਨਫ਼ਰਤ ਫੈਲਾਈ ਜਾ ਰਹੀ ਹੈ, ਚਲਦੀ ਬੰਦਗੀਆਂ ਨੂੰ ਰੋਕਿਆ ਜਾ ਰਿਹਾ ਨੇ, ਜਿਸ ਤਰ੍ਹਾਂ ਪਟਿਆਲੇ ਵਿੱਚ ਦੇਖਿਆ ਗਿਆ ਤੇ ਉਹ ਕਹਿੰਦੇ ਨਹੀਂ ਜੀ, ਇੱਥੇ ਬਾਕੀ ਸਾਰੇ ਇੱਥੇ ਪ੍ਰੋਗਰਾਮ ਹੋਣਗੇ, ਲੇਕਿਨ ਆਹ ਤੁਹਾਡੇ ਵਾਲਾ ਨਹੀਂ ਹੋਣ ਦੇਣਾ। ਇੰਨੀ ਨਫ਼ਰਤ ਕਿੱਥੋਂ ਆ ਗਈ ਮਸੀਹ ਸਮਾਜ ਦੇ ਖਿਲਾਫ? ਜਦ ਕਿ ਮਸੀਹ ਸਮਾਜ ਤੇ ਬਿਲਕੁਲ ਸ਼ਾਂਤੀ ਵਾਲਾ ਸਮਾਜ ਆ, ਹਰ ਇੱਕ ਨੂੰ ਪਿਆਰ ਕਰਨ ਵਾਲਾ, ਮਾਫ ਕਰਨ ਵਾਲਾ ਧਰਮ ਆ। ਪ੍ਰਭੂ ਯਿਸੂ ਮਸੀਹ ਨੇ ਸਿੱਖਿਆ ਹੀ ਸਾਰੀ ਮਾਫ ਕਰਨ ਤੇ, ਆਪਣੇ ਦੁਸ਼ਮਣ ਨੂੰ ਮਾਫ ਕਰੋ, ਆਪਣੇ ਵੈਰੀਆਂ ਨੂੰ ਮਾਫ ਕਰੋ। ਉਹ ਸਾਰਾ ਸਿਧਾਂਤ ਹੀ ਪਿਆਰ ਕਰਨ ਦਾ ਵੀ ਤੁਸੀਂ ਆਪਣੇ ਗੁਆਂਢੀ ਨੂੰ ਵੀ ਆਪਣੇ ਵਰਗਾ ਪਿਆਰ ਕਰੋ। ਸੋ ਜੇ ਤੁਸੀਂ ਪ੍ਰੀਸਟ ਹੋ ਤੇ ਪਿਆਰ ਦੀ ਗੱਲਾਂ ਕਰੋ, ਤੁਹਾਡੇ ਜਿਹੜੇ ਵਿਰੋਧੀ ਉਹਨਾਂ ਨੂੰ ਵੀ ਗਲ ਲਾਉਣ ਦੀ ਗੱਲ ਕਰੋ। ਪ੍ਰਭੂ ਦੇ ਵਚਨ 'ਚ ਲਿਖਿਆ ਵੀ ਇੱਕ ਗੱਲ ਤੇ ਦੂਜਾ ਇੱਕ ਮਾਰੇ ਤੇ ਦੂਜੀ ਵੀ ਆਪਣੀ ਗੱਲ ਅੱਗੇ ਕਰੋ, ਫਿਰ ਤੁਸੀਂ ਪ੍ਰੀਸਟ ਲੱਗੋਗੇ, ਫਿਰ ਤੁਹਾਡੀ ਵੀ ਅਸੀਂ ਤਾਰੀਫ ਕਰਾਂਗੇ। ਅਸੀਂ ਗੱਲਾਂ ਕਰੀਏ ਤੇ ਪ੍ਰਭੂ ਦੇ ਵਚਨ ਦੀ ਕਰੀਏ, ਸਗੋਂ ਜਿਹੜਾ ਤੀਸਰਾ ਪਰਸਨ ਅਨਿਆ ਜਾਤੀ ਸਾਨੂੰ ਦੇਖੇ ਤੇ ਉਹ ਦੇਖਣ ਕਿ ਵਾਕਈ ਸਾਡੀ ਤਾਰੀਫ ਕਰਨ ਕਿ ਵਾਕਈ ਮਸੀਹ ਲੋਕ ਆ। ਹੁਣ ਸਾਡਾ ਨਮੂਨਾ ਕੀ ਬਣਦਾ ਪਿਆ? ਇੱਕ ਉਹ ਤੁਹਾਡੇ ਵੱਲੋਂ ਲਾਈਵ ਹੁੰਦਾ, ਦੂਸਰੇ ਕੋਈ ਗਲੋਬਲ ਐਕਸ਼ਨ ਕਮੇਟੀ ਵੱਲੋਂ ਲਾਈਵ ਹੁੰਦਾ, ਲਾਈਵ ਤੇ ਲਾਈਵ ਖੇਡੇ ਜਾ ਰਹੇ ਨੇ। ਠੀਕ ਹੈ ਜੀ, ਉਹ ਤਮਾਸ਼ਾ ਕਿਹਦਾ ਬਣਦਾ ਪਿਆ? ਮਸੀਹ ਸਮਾਜ ਦਾ। ਸੋ ਜੇ ਤੁਸੀਂ ਮਸੀਹ ਸਮਾਜ ਦਾ ਸਾਰੇ ਦੁੱਖ ਰੱਖਦੇ ਹੋ, ਠੀਕ ਹੈ ਜੀ, ਉਹ ਸਭ ਤੋਂ ਵਧੀਆ ਕਿ ਚੁੱਪ ਕਰ ਜਾਓ। ਠੀਕ ਹੈ ਜੀ, ਲਾਈਵ ਲਾਈਵ ਖੇਡ ਰਹੇ ਬੰਦ ਕਰ ਦਿਓ। ਇੱਕ ਸੋਚ ਲਓ ਯਾਰ, ਉਹ ਇੱਕ ਕੋਈ ਕੋਈ ਬੰਦਾ ਸ਼ੁਰੂਆਤ ਕਰ ਲੇ, ਯਾਰ ਅਸੀਂ ਨਹੀਂ ਬੋਲਣਾ, ਅੱਗੇ ਜਵਾਬ ਨਹੀਂ ਦੇਣਾ ਕਿ ਸਾਡਾ ਜਲੂਸ ਨਿਕਲਦਾ ਪਿਆ ਹੈ। ਪਹਿਲਾਂ ਤਾਂ ਅਸੀਂ ਆਪਸ ਵਿੱਚ ਜਲੂਸ ਕੱਢੀ ਜਾਂਦੇ ਸੀ, ਉਹ ਵੱਖਰੀ ਗੱਲ। ਅੱਜ ਤੇ ਪ੍ਰਭੂ ਦੇ ਆਤਮਾ ਦਾ ਵੀ ਅਸੀਂ ਉੱਤੇ ਵੀ ਟਿੱਪਣੀ ਕਰਤੀ ਕਿ ਏਡੇ ਵੱਡੇ ਬੰਦਗੀ ਦੇ ਵਿੱਚ ਪ੍ਰਭੂ ਦਾ ਆਤਮਾ ਹੀ ਨਹੀਂ ਸੀ ਯਹੋਵਾ ਦਾ। ਠੀਕ ਹੈ, ਮੈਂ ਲਾਸਟ ਵਾਰ ਫਿਰ ਦੱਸਣਾ ਚਾਹਾਂਗਾ, ਹਰ ਜਗ੍ਹਾ ਪ੍ਰਭੂ ਉੱਥੇ ਹਾਜ਼ਰ ਹੁੰਦਾ। ਕਹਿੰਦੇ ਜਿੱਥੇ ਇੱਕ ਜਾਂ ਦੋ ਮੇਰੇ ਨਾਂ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਪ੍ਰਭੂ ਯਿਸੂ ਮਸੀਹ ਦੀ, ਠੀਕ ਹੈ ਜੀ, ਉੱਥੇ ਮੌਜੂਦ ਹੁੰਦਾ, ਉੱਥੇ ਪਵਿੱਤਰ ਆਤਮਾ ਮੌਜੂਦ ਹੁੰਦਾ ਹੈ। ਠੀਕ ਹੈ, ਬਸ ਇਹਨਾਂ ਗੱਲ ਤੇ ਮੈਂ ਆਪਣੀ ਗੱਲਾਂ ਤੇ ਵਿਸ਼ਰਾਮ ਲੈਂਦਾ ਹਾਂ। ਸਾਰਿਆਂ ਨੂੰ ਜੈ ਮਸੀਹ ਦੀ। ਜੇ ਮੇਰੇ ਵਿਚਾਰ ਚੰਗੇ ਲੱਗੇ ਹੋਣ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਸ ਸਾਲ ਦੇ ਵਿੱਚ ਵਚਨ ਦੀ ਇਹ ਵੀਡੀਓ ਤੇ ਆਪਸੀ ਭਾਈਚਾਰੇ ਦੀ ਸਾਂਝ ਦੀ ਇਹ ਵੀਡੀਓ ਮੈਂ ਬਣਾਉਂਦਾ ਰਵਾਂਗਾ ਔਰ ਜਿਹੜੇ ਆਪਣੇ ਆ ਵਿਚਾਰ ਆ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਸ਼ੇਅਰ ਕਰਦਾ ਰਿਹਾ ਕਰੂੰਗਾ। ਜੇ ਕਿਤੇ ਮਿਸਟੇਕ ਹੋ ਜਾਂਦੀ ਆ ਤੇ ਉਹਦੇ ਲਈ ਸੌਰੀ ਵੀ ਬੋਲਦਾ, ਉਹ ਤੁਸੀਂ ਮੈਨੂੰ ਟੋਕ ਵੀ ਸਕਦੇ ਹੋ, ਕਿਉਂਕਿ ਨੋਬਡੀ is perfect, ਕੋਈ ਵੀ ਉੱਤਮ ਨਹੀਂ ਹੈ, ਪ੍ਰਭੂ ਯਿਸੂ ਮਸੀਹ ਨੇ ਕਿਹਾ ਹੈ। ਠੀਕ ਹੈ, ਤੇ ਉਸੇ ਤਰ੍ਹਾਂ ਹੀ ਕਿ ਮੈਂ ਪਰਫੈਕਟ ਨਹੀਂ ਹੋ ਸਕਦਾ। ਸੋ ਗੱਲ ਇਹ ਹੈ ਕਿ ਆਪਣੇ ਸੋਸ਼ਲ ਮੀਡੀਆ ਨੂੰ ਅਸੀਂ ਪ੍ਰਭੂ ਦੇ ਵਚਨਾਂ ਨਾਲ ਇਸਤੇਮਾਲ ਕਰੀਏ, ਅਨਯ ਜਾਤੀ ਵੀ ਦੇਖਣ ਵਾਕਈ ਕਿ ਤੁਸੀਂ ਕ੍ਰਿਸਚਨ ਹੋ। ਤੁਸੀਂ ਆਪਣਾ ਨਮੂਨਾ ਵਧੀਆ ਆਪਣਾ ਦਈਏ। ਜਦੋਂ ਅਸੀਂ ਆਪਣੇ ਵਿਚਾਰ ਸ਼ੇਅਰ ਕਰੀਏ ਤਾਂ ਵਾਕਈ ਕਹਿਣ ਕਿ ਯਾਰ ਇਹ ਆ ਦਾਸ ਪ੍ਰਭੂ ਦੇ, ਇਹ ਵਾਕਈ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਨੇ। ਕਮੈਂਟਾਂ 'ਚ ਸਾਨੂੰ ਗਾਲਾਂ ਨਾ ਪੈਣ, ਕਮੈਂਟਾਂ 'ਚ ਲੋਕੀ ਪਿਆਰ ਕਰਨ ਵਾਲੀ ਗੱਲਾਂ ਕਹਿਣ, ਯਾਰ ਇਹਨਾਂ ਦੇ ਨਾ ਗੱਲਾਂ ਬਹੁਤ ਵਧੀਆ, ਤਾਂ ਚੰਗਾ ਨਮੂਨਾ ਦਈਏ ਆਪਣਾ। ਠੀਕ ਹੈ, ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਆਪਣੀ ਐਗਜ਼ਾਮਪਲ ਦਿੱਤੀ। ਠੀਕ ਹੈ, ਸੋ ਇਸ ਕਰਕੇ ਆਪਾਂ ਕਰੀਏ, ਪ੍ਰਭੂ ਯਿਸੂ ਮਸੀਹ ਨੇ ਕਿਹਾ, I am the truth and the life, Nobody can go to Father except me. ਕਿ ਜੋ ਵੀ ਪ੍ਰਭੂ ਪ੍ਰਭੂ ਯਿਸੂ ਮਸੀਹ ਦੁਆਰਾ ਹੀ ਅਸੀਂ ਆਪਣੇ ਫਾਦਰ ਕੋਲ ਜਾ ਸਕਦੇ ਹਾਂ। ਉਹ ਰਸਤਾ ਹੈ, ਸੱਚਾਈ ਦਾ ਹੈ। ਠੀਕ ਹੈ, ਤੇ ਇੰਨਾ ਕਹਿੰਦੇ ਹੋਏ ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ ਜੀ।